ਹਾਂਜੀ ਬਾਈ ਜੀ, ਕੱਲ੍ਹ ਅਸੀਂ ਇੱਕ ਵੀਡੀਓ ਪਾਈ ਸੀ ਪੇਜ ਤੇ, ਤੇ ਕੁਝ ਵੀਰਾਂ ਨੇ ਮੈਸੇਜ ਕੀਤਾ ਸੀਗਾ ਵੀ ਇਹ ਕਿਵੇਂ ਚੱਲਦਾ, ਕੋਈ ਸਮਝ ਨਹੀਂ ਲੱਗੀ ਇਹਦੀ ਵੀ ਇਹ ਚੀਜ਼ ਕਿਵੇਂ ਬਣਾਈ ਹੋਈ। ਪਟਾਕੇ ਚਲਾਉਣ ਵਾਲਾ ਸਿਸਟਮ ਬਣਾਇਆ ਸੀਗਾ ਅਸੀਂ ਇਹ। ਤੇ ਇੱਥੇ ਬਾਈ ਜੀ ਮੋਰੀ ਕੱਢਣੀ ਹੈ ਤੇ ਸਾਈਜ਼ ਰੱਖਣਾ ਇਹਦਾ, ਜਿਹੜਾ ਗੈਸ ਚਲਾਉਣ ਵਾਲਾ ਆਪਣਾ ਹੁੰਦਾ ਲਾਈਟਰ ਹੁੰਦਾ ਨਾ, ਓਨਾ ਸਾਈਜ਼ ਹੀ ਰੱਖਣਾ ਜਿਹੜਾ ਇਹਦੇ ਵਿੱਚ ਪੂਰਾ ਫਿੱਟ ਫਿੱਟ ਲੱਗੇ। ਤੇ ਚੱਲਦਾ ਬਾਈ ਜੀ ਇਸ ਚੀਜ਼ ਨਾਲ। ਇਹ ਹੈਗੀ ਗੈਸ ਵੈਲਡ ਵਾਲੀ ਜਿਹੜਾ ਕਲੀ ਹੁੰਦੀ ਆ, ਉਹ ਗੈਸ ਵੈਲਡ ਬਣਾਉਂਦੇ, ਗੈਸ ਤਿਆਰ ਕਰਦੇ ਨੇ ਜਿਹੜੇ, ਉਹ ਚੀਜ਼ ਹੈ। ਇਹ ਡਲੀ ਜ਼ਿਆਦਾ ਵੱਡੀ ਹੈ, ਤੋਂ ਘੱਟ ਇਹਨੂੰ ਤੋੜ ਕੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੀਸ ਪਾਉਣੇ ਆ, ਸਿਰਫ ਡਲੀ ਦੇ ਸਾਈਜ਼ ਦੇ, ਨਿੱਕਾ ਜਿਹਾ ਸਾਈਜ਼ ਇਹਦੇ ਵਿੱਚ ਪਾਉਣਾ, ਮੂਹਰਲੇ ਪਾਸੇ ਦੀ ਪਾ ਕੇ ਪੈਪ ਦੇ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ, ਯਾਨੀ ਕਿ ਅੱਧੇ ਗਲਾਸ ਤੋਂ ਵੀ ਅੱਧਾ ਗਲਾਸ ਵਿੱਚ ਪਾਣੀ ਪਾ ਦਿੰਦੇ ਆ। ਫਿਰ ਉਹਨੂੰ ਇੱਕ ਕੁ ਮਿੰਟ ਲਈ, ਤੀਹ ਸਕਿੰਟ ਲਈ ਆਪਾਂ ਹਿਲਾਉਣਾ ਵਿੱਚ ਤੇ ਗੈਸ ਤਿਆਰ ਹੋ ਜੂ। ਫਿਰ ਇੱਥੋਂ ਆਪਾਂ ਇੱਥੋਂ ਆਪਣੇ ਉਹਦੇ ਨਾਲ ਲਾਈਟਰ ਨਾਲ ਬਟਨ ਨੱਪਦੇ ਹਾਂ ਤੇ ਫਿਰ ਇਹ ਪਟਾਕਾ ਵਧੀਆ ਚਲਾਉਂਦਾ ਹੈ। ਬਾਕੀ ਬਾਈ ਜੀ ਇਹ ਚੀਜ਼ ਘਰੇ ਨਹੀਂ ਚਲਾਉਣ ਵਾਲੀ, ਇਹ ਖੇਤ ਬੰਨੇ ਰੱਖਣ ਵਾਲੀ ਹੈ। ਕੋਈ ਸੂਰਾਂ ਲਈ ਜਾਂ ਕੋਈ ਪੰਛੀ ਉਡਾਉਣੇ ਹੁੰਦੇ ਆਪਾਂ ਫਸਲ ਤੋਂ, ਤੇ ਉਹਦੇ ਲਈ ਹੁੰਦੀ ਇਹ ਚੀਜ਼। ਘਰੇ ਬੱਚਿਆਂ ਦੇ ਚਲਾਉਣ ਵਾਲੀ ਇਹ ਚੀਜ਼ ਨਹੀਂ ਹੈ, ਕਿਉਂਕਿ ਆਹ ਚੀਜ਼ ਥੋੜ੍ਹੀ ਜਿਹੀ ਖਤਰਨਾਕ ਹੈ। ਬੱਚੇ ਇਹਨੂੰ ਹੱਥ ਲਾ ਲੈਣਗੇ, ਕੋਈ ਮੂੰਹ ਨੂੰ ਹੱਥ ਲਾ ਲੈਣਗੇ ਤਾਂ ਬਿਮਾਰ ਹੋਣ ਦਾ ਖਤਰਾ। ਤੇ ਇਸ ਚੀਜ਼ ਨਾਲ ਬਾਈ ਤੁਸੀਂ ਚਲਾ ਸਕਦੇ ਹੋ। ਤੇ ਪਟਾਸ ਨਾਲੋਂ ਜਿਵੇਂ ਬਰੂਦ ਆਪਾਂ ਨੂੰ ਮਹਿੰਗਾ ਪੈਂਦਾ ਖੇਤਾਂ 'ਚ ਚਲਾਉਣੇ, ਇਹ ਵਧੀਆ ਚੀਜ਼ ਹੈ ਬਾਈ, ਸਸਤਾ ਪੈਂਦਾ। ਇਹ ਸੱਤਰ ਕੁ ਰੁਪਈਏ ਕਿੱਲੋ ਆ ਜਾਂਦਾ ਤੇ ਇਹ ਪਾਈਆ ਵੀ ਲੈ ਲਓਗੇ ਤੇ ਤਿੰਨ ਚਾਰ ਮਹੀਨੇ ਨਹੀਂ ਮੁੱਕਦਾ ਹੈਗਾ। ਤੇ ਇੱਕ ਵਾਰ ਡਲੀ ਪਾਉਣੇ ਆਪਾਂ ਤਾਂ ਤਿੰਨ ਚਾਰ ਵਾਰ ਇਹ ਪਟਾਕਾ ਚਲਾ ਦਿੰਦੀ ਹੈ ਵੀ ਇੱਕ ਦੋ ਮਿੰਟਾਂ ਬਾਅਦ ਫੇਰ ਉਹਨੂੰ ਹਿਲਾ ਕੇ ਗੈਸ ਤਿਆਰ ਹੋ ਜਾਂਦੀ, ਫੇਰ ਉਹਨੂੰ ਦੁਬਾਰਾ ਚਲਾ ਸਕਦੇ ਆਪਾਂ। ਤੇ ਘਰੇ ਨਾ ਬਾਈ ਜੀ ਇਹ ਚੀਜ਼ ਵਰਤਿਓ, ਜੋ ਬੱਚਿਆਂ ਲਈ ਨਹੀਂ ਹੈ ਇਹ ਚੀਜ਼, ਖੇਤ ਬੰਨੇ ਰੱਖਣ ਵਾਲੀ ਚੀਜ਼ ਹੈ। ਜਿਨ੍ਹਾਂ ਦੇ ਘਰੇ ਬੱਚੇ ਆ ਉਹ ਇਸ ਚੀਜ਼ ਨੂੰ ਘਰੇ ਨਾ ਟਰਾਈ ਕਰਨ, ਕਿਉਂਕਿ ਇਹ ਚੀਜ਼ ਹੱਥ ਆਪਾਂ ਜਿਵੇਂ ਡਲੀ ਨੂੰ ਲਾਉਣੇ, ਆਪਾਂ ਮੂੰਹ ਨੂੰ ਲਾ ਲਿਆ, ਬਿਮਾਰ ਹੋਣ ਦਾ ਡਰ ਹੈ। ਇਹਦਾ ਧੂੰਆਂ ਵੀ ਗੰਦਾ ਹੁੰਦਾ ਥੋੜ੍ਹਾ ਜਿਹਾ, ਉਹ ਗਲ ਗੁਲ ਨੂੰ ਚੜ੍ਹਦਾ ਤਾਂ ਗਲ ਖਰਾਬ ਕਰ ਦਿੰਦਾ। ਤੇ ਇਹ ਚੀਜ਼ ਹੈ ਬਾਈ ਜੀ ਅਸੀਂ।